ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ। ਅੱਜ ਦਾ ਦਿਨ ਹੈ ਜੀ ਉੱਨੀ ਅਗਸਤ ਤੇ ਅੱਜ ਰੇ ਰੱਖੜੀਆਂ ਤੇ ਅਸੀਂ ਸਾਰੇ ਭੈਣ ਭਰਾ ਇਕੱਠੇ ਹੋਏ ਹਾਂ ਤੇ ਛੋਟੇ ਜਿਹੜੀ ਸਾਡੇ ਤੋਂ ਥੱਲੇ ਵਾਲੀ ਜਨਰੇਸ਼ਨ ਹੈ, ਸਾਡੀ ਜਨਰੇਸ਼ਨ ਤੋਂ ਬਾਅਦ ਵਾਲੀ, ਉਹ ਵੀ ਅੱਜ ਇਕੱਠੀ ਹੋਈ, ਅੱਜ ਪੂਰੀ ਹੋ ਗਈ ਏ ਤੇ ਉਹ ਰਲ ਕੇ ਅੱਜ ਉਹ ਵੀ ਆਪਣਾ ਰੱਖੜੀ ਦਾ ਤਿਉਹਾਰ ਮਨਾਉਣਗੇ ਸਾਡੇ ਨਾਲ। ਤੇ ਸਭ ਤੋਂ ਛੋਟਾ ਸਦੱਸਿਆ ਸਾਡੀ ਫੈਮਿਲੀ ਦਾ ਇਬਾਦਤ ਕੌਰ, ਇਬਾਦਤ ਕੌਰ ਅੱਜ ਰੱਖੜੀ ਬੰਨੇਗੀ ਆਪਣੇ ਵੀਰਾਂ ਨੂੰ, ਅਗਮ ਨੂੰ ਤੇ ਵੰਸ਼ਪ੍ਰੀਤ ਸਿੰਘ ਨੂੰ, ਤੇ ਨਾਲ ਪਰਮਪ੍ਰੀਤ ਕੌਰ ਬੰਨੇਗੀ ਰੱਖੜੀ ਅਗਮ ਨੂੰ ਤੇ ਵੰਸ਼ ਨੂੰ। ਅੱਜ ਦਾ ਦੀਦੀ ਦਾ ਦਿਨ ਬਹੁਤ ਖੁਸ਼ੀਆਂ ਮੰਗਲ ਭਰਿਆ ਬੀਤੇ, ਰੱਬ ਨੂੰ ਅਰਦਾਸ ਏ। ਇਬਾਦਤ ਕੌਰ ਜੀ, ਚਲੋ ਜੀ ਰੱਖੜੀ ਬੰਨੋ ਜੀ। ਹਾਏ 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 ਹਾਏ, ਬੰਨ ਇਬਾਦਤ, ਚੱਕ ਚੱਕ ਦੇ ਇਬਾਦਤ,
ਚੱਲ
ਚੱਕ ਲਈ, ਚੱਕ ਤਾਂ ਲਈ।
ਰੱਖ ਦੇ ਰੱਖ ਦੇ ਰੱਖ ਦੇ ਰੱਖ ਦੇ। ਹਾਂ, ਲਗਾ ਦਿੱਤੀ ਲਗਾ ਦਿੱਤੀ ਲਗਾ ਦਿੱਤੀ ਓਏ।
ਤੇ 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 ਚਲੋ ਜੀ, ਇਹਨੂੰ ਬੰਨੀ।
ਬੱਲੇ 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 ਬੱਲੇ।
ਵੀਰਾ।
ਵੀਰਾ ਨਿੱਕੇ ਆਇਆ ਓਏ ਇੱਥੇ।
ਲੈ ਕਰ ਵੀਰੇ, ਵਾਦਾ ਕਰ ਆਪਣੀ ਭੈਣ ਨੂੰ।
ਆ ਕਰੇ ਇੱਧਰ। ਚੀਜ਼ੀ ਖਾ ਦੇ ਦੀ ਵੀਰੇ ਨੂੰ। ਹਾਏ ਹਾਏ ਹਾਏ, ਆ ਲੱਗਾ ਹੱਥ ਨੂੰ, ਚੱਲ ਖਾ ਵੀਰੇ, ਖਾ ਲਾ, ਮੁੰਡੇ ਨੂੰ ਲੱਗਾ ਹੀ।
ਚੱਕ ਚੱਕ ਚਲੋ
ਏ ਵੈਰੀ ਗੁੱਡ ਵੈਰੀ ਗੁੱਡ।
ਤੁਸੀਂ ਵੀ ਬੰਨ ਦੋ ਪਮਨ, ਇੱਥੇ ਚੱਕ ਕੇ ਫਟਾਫਟ ਆਪਣੇ
ਆ ਦੇ ਰੱਖੜੀ ਦੇ ਕਹਿੰਦਾ ਇੱਧਰ।
ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ, ਚਲੋ।
ਸਾਰੀਆਂ ਇੱਥੇ ਬਣਾਈ ਜਾਣੀਆਂ ਈ ਓ।
ਬੰਦੇ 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 ਇਹਦੇ ਵੀ ਬੰਦੇ ਵੀਰੇ ਦੇ ਬੰਦ ਰੱਖੜੀ ਬੰਦ।
ਤੇ ਤੇ ਤੇ
ਵੈਰੀ ਗੁੱਡ ਇਬਾਦਤ।
ਲੈ ਵੀਰੇ ਨੂੰ ਮਠਿਆਈ ਦੇ ਦੇ। ਮਾਮਾ ਦੀ ਦਾਨੀ ਹੁੰਦਾ।
ਆਏ ਹਾਏ, ਕੀ ਬਾਤ ਹੈ।
ਵੈਰੀ ਗੁੱਡ।
ਲੋ ਜੀ, ਹੁਣ ਅਗਲੀ ਅਗਲੀ ਵੱਡੀ ਕੁੜੀ ਆਈ ਹੈ ਜੀ ਬੰਨਣ ਭਰਾਵਾਂ ਦੇ ਰੱਖੜੀ। Very good. ਹਾਂ, ਇਹਨੇ ਪਹਿਲੇ ਚੱਕ ਲਈ, ਮੇਰੇ ਰੱਖੜੀ ਬੰਨੋ ਕਹਿੰਦਾ ਇਹ ਵਾਲੀ। ਸ਼ਾਬਾਸ਼ ਸ਼ਾਬਾਸ਼। ਆਏ ਹੋਏ ਹੋਏ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੁਣ ਵਾਰੀ ਆਈ ਸਭ ਤੋਂ ਸਾਡੀ ਸਭ ਤੋਂ ਵੱਡੀ ਦੇਵੀ ਦੀ। ਇਹ ਦੇਵੀ ਨੂੰ ਪੂਜਾਂਗੇ ਹੁਣ। ਛੋਟੀਆਂ ਦੇਵੀਆਂ ਦੀ ਵਾਰੀ ਹੋ ਗਈ ਖਤਮ, ਵੱਡੀ ਦੇਵੀ ਆ ਗਈ।
ਰੱਖੜੀਆਂ ਵਾਲੇ ਦਿਨ ਇਹ ਮੇਰੇ ਦੋ ਯਾਰ ਦੋਸਤ ਆ ਪਹੁੰਚੇ ਨੇ ਕੈਫੇ ਦੇ ਵਿੱਚ।
ਆਪਣਾ ਪਲਾਨ ਕਿਸੇ ਨੂੰ ਦੱਸਣਾ ਨਹੀਂ।
ਦੱਸ ਦੱਸਣਾ ਨਹੀਂ। ਹੁਣ ਕਹਿੰਦਾ ਮੈਨੂੰ ਕਾਲਜ ਦੇ ਦਿਨ ਯਾਦ ਆ ਗਏ ਨੇ, ਮੈਂ ਡਿਪਲੋਮਾ ਦੁਬਾਰਾ ਕਰਨਾ। ਅਸੀਂ ਇਹਨੂੰ ਦਸ ਬਾਰਾਂ ਡਿਪਲੋਮੇ ਦੱਸਦੇ ਨੇ, ਉਹਦੇ ਚੋਂ ਦੋ ਤਿੰਨ ਇਹਨੇ ਸਿਲੈਕਟ ਕਰਦੇ ਨੇ, ਦੋ ਦਿਨ ਇਕੱਠੇ ਕਰ ਦੇਗਾ। ਕਰ ਦੇ ਕਰ ਦੇਗਾ।
ਛੇ ਮਹੀਨੇ। ਹਾਂ ਜੀ, ਕਰ ਲਾਂਗੇ, ਕਰ ਲਾਂਗੇ। ਜਿਹੜਾ ਲੈਕਚਰ ਅਸੀਂ ਲਾਉਣ ਵਕਤ ਡਰਦੇ ਹੁੰਦੇ ਸੀ, ਉਹ ਲੈਕਚਰ ਦੀ ਇਹਨੇ ਮੁੰਡੇ ਨੇ ਐਮਐਸਸੀ ਕਰੀ ਹੋਈ ਹੈ।
ਹਾਂ, ਇਹ ਐਮਐਸਸੀ, ਸਹੀ ਗੱਲ ਹੈ।
ਇਹਨੇ ਐਮਐਸਸੀ ਕਰੀ ਹੋਈ ਆ
ਮੈਂ ਤਾਂ ਹੈਰਾਨ ਆ ਯਾਰ, ਤੂੰ ਐਮਐਸਸੀ ਕੈਮਿਸਟਰੀ ਕਰ ਗਿਆ ਹੈ ਬਿੱਟੂ।
ਆ ਸਾਡੇ ਨਾਲ ਰਹਿ ਕੇ, ਉਹ ਵੀ ਐਡੇ ਹੋਣਹਾਰ ਬੱਚੇ ਨਾਲ ਰਹਿ ਕੇ ਇਹ ਐਮਐਸਸੀ ਕਰ ਗਿਆ, ਐਨਆਰਆਈਸ ਕਰ ਗਿਆ।
ਇੰਨਾ ਰਾਈਸ ਕਰ ਗਿਆ।
ਚਲੋ ਕਰ ਗਿਆ ਜੀ, ਵਧੀਆ ਫਿਰ।
ਆਈਫੋਨ 'ਚ ਫੋਟੋ ਤਾਂ ਖਿੱਚ ਇੱਕ ਵਾਰੀ।
ਲੈ
ਹੈ ਕਿ ਆਈਫੋਨ 'ਚ ਤੇ ਫੋਟੋ ਤਾਂ ਖਿਚਾ ਲਈ ਆਏ ਐਡੀ ਦੂਰ।
ਆ ਜਾ ਭਰਾ, ਤੂੰ ਵੀ ਖਿਚਾ ਲੈ ਫੋਟੋ, ਆ ਜਾ
ਆ ਗੱਡੀ ਨਾਲ ਖਿਚਾ ਲਈ।
ਆ ਜਾ। ਕੋਈ ਗੱਲ ਨਹੀਂ, ਹੁੰਦਾ ਹੁੰਦਾ,
ਨਾ ਨਾ, ਵਧੀਆ, ਸਭ ਠੀਕ ਆ।
ਜ਼ਿੰਮੇਵਾਰੀਆਂ ਨੇ।
ਜ਼ਿੰਮੇਵਾਰੀਆਂ ਜ਼ਿਆਦੀਆਂ ਵਧੀਆਂ।
ਹਾਂ, ਹੋਰ ਕੀ। ਚੱਲ ਓਏ ਚੱਲੀਏ, ਚੱਲ ਵਿਹਲੜਾ।
ਓਕੇ ਆ।
ਚੱਲ ਚੰਗਾ, ਮਿਲਦੇ ਆ।
ਚੰਗਾ, ਧਿਆਨ ਨਾਲ ਲੈ ਜੀ ਇਹਨੂੰ। ਹੈ ਮੰਡੀ, ਧਿਆਨ ਨਾਲ ਜਾਈ।
ਹਾਂ ਹਾਂ,
ਮਨਦੀਪ ਸਿੰਘ, ਮਨਦੀਪ ਸਿੰਘ ਜੀ,
ਠੀਕ ਆ, ਓਕੇ ਓਕੇ।
ਓਕੇ ਜੀ। ਬੈਠ ਦੇ ਵਿੱਚ ਪਤਾ ਕੈਮਰਾ ਬੰਦ ਕਰਾ ਕੇ ਫੇਰ ਆਜ ਨਿਕਲ ਗਏ। ਬੜੀ ਔਖੀ ਸਹਿਮਤੀ, ਬੜੀ ਔਖੀ ਸਰਬਸੰਮਤੀ ਹੋਈ ਹੈ ਸਾਡੀ ਇੱਥੇ ਤੇ ਮੇਰੇ ਹਿਸਾਬ ਨਾਲ ਵਲੋਗ ਬਣਾਉਣਾ ਭੁੱਲ ਗਏ ਉਸ ਟਾਈਮ ਜਿਸ ਟਾਈਮ ਚੱਲ ਰਿਹਾ ਸੀ ਸਹਿਮਤੀ,
ਕਿਉਂਕਿ ਫਿਰ ਉਸ ਟਾਈਮ ਤੇ ਦਿਮਾਗ ਸਰਬਸੰਮਤੀ ਵੱਲ ਚੱਲਣ ਡਿਆ ਸੀ ਨਾ।
ਸਰਬਸੰਮਤੀ ਵੱਲ ਚੱਲਣ ਡਿਆ ਸੀ। ਸਹੀ ਗੱਲ ਹੈ। ਬੜੀਆਂ ਵੋਟਾਂ ਪਈਆਂ, ਫਿਰ ਵੋਟਾਂ ਖਰੀਦੀਆਂ ਵੀ ਗਈਆਂ, ਕੋਈ ਵੋਟਾਂ ਲਾਲਚ ਦਿੱਤੇ ਗਏ ਵੋਟਾਂ ਦੇ।
ਲਾਲਚ ਦੇ।
ਅੱਧੇ ਬੰਦੇ ਉੱਧਰ ਸੀ, ਅੱਧੇ ਬੰਦੇ ਉੱਧਰ ਸੀ। ਖਾ ਖੈਰ ਜਿੱਤ ਸਾਡੀ ਹੋਈ, ਸਰਬਸੰਮਤੀ ਹੋ ਗਈ, ਮਤਲਬ ਜਿੱਤ ਤਾਂ ਨਹੀਂ ਹੋਈ, ਸਰਬਸੰਮਤੀ ਹੋ ਗਈ ਏ ਪਿਆਰ ਨਾਲ।
ਹਾਂ ਹਾਂ, ਪਿਆਰ ਨਾਲ।
ਤੇ ਉਸ ਤੋਂ ਬਾਅਦ ਇੱਕ ਚੀਜ਼ ਦੀ ਸਰਬਸੰਮਤੀ ਹੋਈ ਤੇ ਦੂਸਰੀ ਦੀ ਫਿਰ ਹੋ ਗਈ ਵੀ ਇੱਥੇ ਕਰਨਾ ਕਿ ਉੱਥੇ ਜਾਣਾ ਹੈ।
ਹਾਂ, ਸਹੀ ਗੱਲ ਆ। ਲੱਸੀ ਵੀ ਰੱਖ।
ਦੱਸੋ ਜੀ, ਕਾਹਦੀ ਸਰਬਸੰਮਤੀ ਸੀ?
ਚਾਂਪ ਦੀ।
ਡਿਨਰ ਦੀ।
ਕਈ ਕਹਿੰਦੇ ਬਾ ਡਿਨਰ ਬਾਹਰੋਂ ਕਰਨ ਜਾਣਾ, ਅੱਧੇ ਕਹਿੰਦੇ ਵੀ ਆਪਾਂ ਚਾਂਪਾਂ ਖਾਣੀਆਂ ਨੇ।
ਆਹੋ।
ਚਾਂਪਾਂ ਵਾਲਿਆਂ ਦੇ ਅਲੱਗ ਹੱਥ ਖੜੇ ਸੀ, ਡਿਨਰ ਵਾਲਿਆਂ ਦੇ ਅਲੱਗ ਹੱਥ ਖੜੇ ਸੀ।
ਉਹ ਇਦਾਂ ਸੀ ਕਿ ਡਿਨਰ ਕਹਿੰਦੇ ਵੀ ਰੋਟੀ ਖਾ ਰਹੇ ਆ ਸਵੇਰ ਦੇ, ਕੱਲ ਦੇ ਜਦੋਂ ਦੇ ਆਪਾਂ ਘਰੇ ਹੀ, ਵੀ ਰੋਟੀ ਤੋਂ ਫਿਰ ਡਿਫਰੈਂਟ ਚਾਪ ਖਾ ਲੈਂਦੇ ਆ ਹਨਾ।
ਹੂੰ
ਤੇ ਬੱਚੇ ਕਹਿੰਦੇ ਨਹੀਂ, ਆਪਾਂ ਸਬਜ਼ੀ ਨਾਲ ਰੋਟੀ ਖਾ ਕੇ।
ਸਹੀ ਗੱਲ ਏ। ਬਾਕੀ ਸਾਰਿਆਂ ਨੇ ਚਾਂਪਾਂ ਖੜਾ ਕੀਤੀਆਂ, ਹੱਥ ਖੜੇ ਕੀਤੇ। ਫਿਰ ਇਹ ਫੈਸਲਾ ਹੋਇਆ, ਪਹਿਲਾਂ ਕਹਿੰਦੇ ਇੱਥੇ ਲਿਆਉਂਦੇ ਆ, ਫਿਰ ਇਹ ਇਸ ਤੇ ਹੈਗਾ ਵੀ ਉੱਥੇ ਚੱਲਦੇ ਆ, ਜੇ ਉੱਥੇ ਜਗ੍ਹਾ ਮਿਲ ਗਈ ਬਹਿਣ ਦੀ ਠੀਕ ਨਹੀਂ, ਘਰ ਦੇ ਆਵਾਂਗੇ।
ਆਹੋ ਆਹੋ। ਆਹ ਭਾਬੀ ਕਹਿੰਦੀ ਫਿਰ ਪਲੇਟਾਂ ਨਾਲ ਹੀ ਲੈ ਜਾ ਜਿਹੜੀਆਂ ਉਹ ਲੰਗਰ ਵਾਲੀਆਂ ਹੁੰਦੀਆਂ।
ਓ ਬਾਲਾ ਹੀ ਘੈਂਟ।
ਆਹੋ। ਚਲੋ ਬੰਨੋ ਫਿਰ ਪੱਟਾਂ, ਚੱਲੀਏ।
ਉਹ ਹੁਣ ਤੁਸੀਂ ਹਿੱਲਣਾ ਹੈ ਕਿ ਨਹੀਂ ਹਿੱਲਣਾ? ਮੈਨੂੰ ਲੱਗਦਾ ਸਰਬਸੰਮਤੀ ਤੁਹਾਡੀ ਕੈਂਸਲ ਕਰਨੀ ਪਏਗੀ ਮੈਨੂੰ, ਫਾਰਮ ਭਰਨੇ ਪੈਣਗੇ ਵੋਟਾਂ ਵਾਲੇ।
ਚਲੋ ਮੈਂ ਵੀ ਪਟਕਾ ਬੰਨ ਲਾਂ, ਚਲੀਏ ਫਿਰ ਆਪਾਂ।
ਫਟਾਫਟ ਫਟਾਫਟ ਚਲੋ ਜੀ,
ਟੀ-ਸ਼ਰਟ ਵੀ ਚੇਂਜ ਕਰਿਓ।
ਚੱਲਿਓ ਫਿਰ। ਮਸਾਂ ਹੀ ਉੱਠਿਓ, ਇਸ ਤੋਂ ਪਹਿਲਾਂ ਫਿਰ ਕੇ ਕੋਈ ਕੰਮ ਖਰਾਬ ਕਰ ਜੇ।
ਹਨਾ ਉੱਪਰ ਵਾਲੀ ਗੁੱਡੀ ਲੱਗ ਗਿਆ ਤੇ ਭੱਜ ਗਿਆ।
ਮੈਂ ਜਾ ਰਹੀ ਹਾਂ, ਫੜੋ ਫੋਨ।
ਇਬਾਦਤ ਇਬਾਦਤ, ਕਿੱਥੇ ਚੱਲੇ, ਕਿੱਥੇ ਚੱਲੇ, ਕਿੱਥੇ ਚੱਲੇ ਮੇਰਾ ਗੁੱਗੜੂ, ਦੱਸ ਦੇ ਕਿੱਥੇ ਚੱਲੇ? ਹਾਏ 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 ਹਾਏ।
ਬੋਤਲ ਰੱਖ ਲੈ, ਕੱਟ ਨਾ ਕਰ, ਬੰਦ ਕਰ ਦੇਣੀ ਢੱਕਣ ਮੈਂ ਤੈਨੂੰ।
ਆ ਦੇਖੋ, ਜਿਹੜੀ ਕੱਲ ਮੇਰੀ ਦੀਦੀ ਹੌਲੀ ਹੌਲੀ ਬੋਲ ਰਹੀ ਸੀ, ਹੁਣ ਕਿਵੇਂ ਬੋਲ ਰਹੀ ਹੈ। ਦੇਖਿਆ ਫਿਰ ਦੀਦੀ ਨੂੰ ਪਤਾ ਨਹੀਂਗਾ ਵੀ ਕੈਮਰਾ ਆਨ ਹੈ, ਹੁਣੇ ਬਦਲ ਜਾਏਗੀ।
ਬੰਦ ਕਰ।
ਹਾਂਜੀ ਦੀਦੀ, ਆਰਾਮ ਕੇ ਬੰਦ ਕਰੋ ਢੱਕਣ ਲਗਾ ਕੇ ਆਰਾਮ।
ਬੰਦ ਕਰ ਢੱਕਣ ਲਗਾ ਕੇ।
ਓਏ ਇਹ ਸਾਰੇ ਪਰਿਵਾਰਾਂ 'ਚ ਐਵੇਂ ਹੁੰਦਾ, ਸਾਰੇ ਟੱਬਰਾਂ 'ਚ ਜਦੋਂ ਕੈਮਰਾ ਬੰਦ ਹੁੰਦਾ ਬੰਦ ਹੁੰਦਾ ਸਾਰੇ ਆਪਣੇ ਅਸਲੀ ਰੂਪ 'ਚ ਆ ਜਾਂਦੇ ਨੇ।
ਨਹੀਂ, ਇਹਨੂੰ ਪੀਣਾ ਉਹਦੇ ਚ ਦੋ ਘੋਟੀ ਹੋ।
ਗੱਡੀ ਚਾਬੀ ਕਿ ਚੱਕੀ ਵੀਰੇ?
ਮੈਨੂੰ ਨਹੀਂ ਪਤਾ।
ਇਹਨੇ ਚੱਕੀ ਪਿਆ। ਚਲੋ ਜੀ ਵੀ ਆ ਜਾਓ ਫਿਰ,
ਚਲੋ ਤੂੰ ਹੀ ਚਲਾ ਗੱਡੀ ਯਾਰ, ਮੈਂ ਚਲਾਉਂਦਾ, ਮੈਂ ਚਲਾਉਂਗਾ।
ਚਲੋ। ਸਾਰੇ ਜਣੇ ਆਏ ਆ ਜੀ, ਪਿੱਛੇ ਬੈਠੇ ਹੋਏ ਨੇ। ਉਹੀ ਗੱਲ ਹੋ ਗਈ, ਸਹਿਮਤੀ ਜਿਹੜੀ ਬਣੀ ਸੀ ਕਿ ਘਰੇ ਲਿਆ ਕੇ ਹੀ ਖਾ ਲੈਂਦੇ ਆ, ਹੁਣ ਉਹੀ ਸਹਿਮਤੀ ਤੇ ਅਸੀਂ ਕਾਮਯਾਬ ਹੋਏ ਆ, ਕਿਉਂਕਿ ਤੇ ਰਸ਼ ਬੜਾ ਮਚਿਆ ਹੋਇਆ। ਇੱਥੋਂ ਅਸੀਂ ਪੈਕ ਕਰਾ ਕੇ ਦੁਬਾਰਾ ਘਰ ਚੱਲੇ ਆ।
ਹੂੰ
ਨਾਲ ਰੁਮਾਲੀ ਰੋਟੀਆਂ ਲੈ ਲਈਆਂ ਨੇ, ਰੁਮਾਲੀ ਫੁਲਕੇ ਜਿਹਨਾਂ ਨੂੰ ਕਿਹਾ ਜਾਂਦਾ ਹੈ।
ਹੂੰ ਹੂੰ।
ਹਾਂਜੀ, ਤੇ ਵੀਰਾ ਉੱਥੇ ਕਰਾ ਰਿਹਾ ਪੈਕ, ਤੇ ਹੁਣ ਦੁਬਾਰਾ ਘਰ ਜਾ ਕੇ ਖਾਵਾਂਗੇ। ਕੀ ਫਾਇਦਾ ਹੋਇਆ ਦੱਸੋ ਸਹਿਮਤੀ ਦਾ? ਇਹ ਸਰਬਸੰਮਤੀ ਕਾਮਯਾਬ ਨਹੀਂ ਹੋਈ, ਸਰਕਾਰ ਸਾਨੂੰ ਬਦਲਣੀ ਪਏਗੀ।
ਕਿ ਨਹੀਂ?
ਹਾਂ।
ਇਹ ਸਰਬਸੰਮਤੀ ਕਰਵਾਈ ਸਾਡੀ ਭੈਣ ਨੇ ਵੀ ਇਹ, ਠੀਕ ਨੇ।
ਦੀਦੀ ਨੇ ਆਪਣੇ ਵਾਸਤੇ ਕੁਝ ਲੈਣਾ ਸੀ, ਤਾਂ ਕਰਕੇ ਕਹਿੰਦੇ ਮੈਂ ਆਵਾਂ।
ਆ ਕੀ ਲੈਣਾ ਸੀ ਦੱਸੋ ਜੀ, ਦੱਸ ਦੋ। ਐ ਕੀ ਲੈਣਾ?
ਕੇਵਰ ਲੈਣਾ ਸੀ।
ਘੇਵਰ ਲੈਣਾ ਹੈ?
ਕਿਉਂਕਿ ਜਲੰਧਰ ਤੋਂ ਵਧੀਆ ਨਹੀਂ ਮਿਲਦਾ, ਦੀਦੀ ਨੇ ਇੱਥੋਂ ਲੈ ਕੇ ਜਾਣਾ ਘੇਵਰ ਆਪਣੇ ਵਾਸਤੇ ਉੱਥੋਂ ਜਲੰਧਰ।
ਜਾਓ ਫਿਰ, ਜਾਓ ਲਿਆਓ, ਜਾਓ ਸਵੇਰੇ ਸਵੇਰੇ ਲੈ ਲਾਂਗੇ।
ਸਵੇਰੇ ਲੈ ਲਾਂਗੇ ਚਲੋ।
ਹੂੰ ਤਾਜ਼ਾ ਤਾਜ਼ਾ ਤਾਜ਼ਾ।
ਕਾਜੂ ਕਤਲੀ।
ਲਓ ਜੀ, ਡੱਬੇ ਖੋਲ ਰਹੇ ਨੇ। ਉਹ ਉਹਨਾਂ ਦਾ ਡੱਬਾ ਉਧਰ, ਆਪਣੇ ਆਪਣੇ ਸਾਰੇ ਆਪਣੀ ਆਪਣੀ ਪੋਜੀਸ਼ਨਾਂ ਤੇ ਬਹਿ ਗਏ ਨੇ।
ਆਪਾਂ ਆਪਣੇ ਆਪਣੇ ਆਪੋ ਆਪਣੀ ਪੋਜੀਸ਼ਨ ਸਭ ਬਹਿ ਗਏ ਆ ਲੈ।